ਮੂਰੀ ਪ੍ਰਿੰਟ ਵਾਲੇ ਸੂਟ ਲੈ ਕੇ ਤੁਹਾਡੇ ਲਈ। ਇਹ ਵੀ ਆਪਣੇ ਕੋਲੇ ਸੇਮ ਕੱਪੜਾ ਪ੍ਰਿੰਸੈਸ ਕਾਟਨ 'ਚ। ਇਹ ਵੀ ਆਪਣੇ ਕੋਲੇ 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਸਲਵਾਰ ਆ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋ ਜੀ। ਲਵੈਂਡਰ ਕਲਰ ਆ ਗਿਆ ਪਿਓਰ ਕਾਟਨ 'ਚ। ਇਸ ਵਿੱਚ ਕੱਪੜੇ ਵਿੱਚ ਕੋਈ ਵੀ ਮਿਕਸ ਨਹੀਂ ਹੈਗੀ ਜੀ। ਪਿਓਰ ਕਾਟਨ ਦੇ ਸੂਟ ਆ, ਫੁੱਲ ਪਿਓਰ ਦਾ ਦੁਪੱਟਾ, 2.5 ਮੀਟਰ ਵਾਂਗੂ ਤੁਹਾਨੂੰ ਦੁਪੱਟਾ ਮਿਲੂ ਜੀ। ਗਰਮੀਆਂ ਵਾਲੀ ਵੈਰਾਈਟੀ ਹੈ ਸਿਰਫ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਆਪਣੇ ਕੋਲ ਡਾਰਕ ਚਾਰਟ ਆ ਜੀ 450 ਦੀ ਰੇਂਜ ਵਿੱਚ। ਪ੍ਰਿੰਸੈਸ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਹੀ ਬਹੁਤ ਮੁਲਾਇਮ ਆ। 650 ਰੇਟ ਆ, ਕਾਟਨ ਦੇ ਸੂਟ ਆ। ਕੋਈ ਵੀ ਤੁਹਾਨੂੰ ਲਾਈਨਿੰਗ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ। ਸਾਰੀ ਗਰਮੀ ਵਾਲੀ ਵੈਰਾਈਟੀ ਹੈ ਜੀ। ਤੇ ਤੁਹਾਨੂੰ ਮਿਲਣਗੇ 2.5 ਮੀਟਰ ਵਾਂਗੂ ਇਹਨਾਂ ਸੂਟਾਂ ਨਾਲ। ਬਹੁਤ ਸੋਹਣੇ ਦੁਪੱਟੇ ਨੇ। ਜੇਕਰ ਆਪਾਂ ਕੱਲਾ ਦੁਪੱਟਾ ਤਿਆਰ ਕਰਾਉਂਦੇ ਹਾਂ, 300-400 ਚ ਤਿਆਰ ਹੁੰਦਾ, ਕਿਉਂਕਿ ਕਲਰ ਦੇਖੋ ਤੁਸੀਂ ਕਿੰਨੇ ਨੇ ਇਸ ਦੁਪੱਟੇ ਵਿੱਚ। ਕਢਾਈ ਵਾਲੇ ਸੂਟ ਲੈ ਕੇ ਤੁਹਾਡੇ ਲਈ ਬਰੀਕ ਬੂਟੀ 'ਚ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਕੱਪੜੇ ਦੀ ਵੀਡੀਓ 'ਚ ਤੁਹਾਨੂੰ ਬਹੁਤ ਸੋਹਣੀ ਵੈਰਾਈਟੀ ਦਿਖਾਉਣ ਵਾਲੇ ਜੀ। ਬਹੁਤ ਵਧੀਆ ਵੈਰਾਈਟੀ ਹੈ, ਸਾਰੇ ਕਾਟਨ ਦੇ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਤੁਹਾਨੂੰ ਅਸੀਂ ਸਾਰੇ ਸੂਟ ਓਪਨ ਕਰਕੇ ਦਿਖਾਵਾਂਗੇ, ਰੇਟ ਵੀ ਦੱਸਾਂਗੇ ਉਹਨਾਂ ਦੇ, ਕੱਪੜੇ ਦੀ ਵੈਰਾਈਟੀ ਬਾਰੇ ਵੀ ਦੱਸਾਂਗੇ, ਕਿਸ ਤਰ੍ਹਾਂ ਦਾ ਫੈਬਰਿਕ ਆ ਜੀ, ਸਾਰੀ ਪ੍ਰੋਪਰ ਜਾਣਕਾਰੀ ਦੇਵਾਂਗੇ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਅੱਜ ਦੀ ਵੀਡੀਓ ਵਿੱਚ ਕਾਟਨ ਦੇ ਸੂਟ ਨੇ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਤੁਹਾਨੂੰ ਦੁਪੱਟੇ ਨਾਲ ਸੂਟ ਵੀ ਦਿਖਾਵਾਂਗੇ, ਮੈਚਿੰਗ ਸੂਟ, ਆਲ ਓਵਰ suit, ਸਾਰੇ ਤਰ੍ਹਾਂ ਦੀ ਵੈਰਾਈਟੀ। ਇਹ ਆਪਣੇ ਕੋਲੇ ਹੈਗੇ ਨੇ ਆਲ ਓਵਰ ਸੂਟ, 5 ਮੀਟਰ ਦੀ ਕੱਟ ਹੈ ਜੀ। ਲੀਜੀ ਬੀਜੀ ਕਾਟਨ ਦੇ ਸੂਟ ਨੇ, ਬਹੁਤ ਵਧੀਆ ਵੈਰਾਈਟੀ ਹੈਗੀ, ਘਰ ਡੇਲੀ ਪਾਉਣ ਵਾਲੇ। ਰੇਟ ਸਿਰਫ 450, 450 ਦਾ ਸੂਟ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਆਪਣੇ ਕੋਲ ਚਾਰ ਕਲਰ ਨੇ ਜੀ। ਇਹ ਪਹਿਲਾਂ ਆਪਣੇ ਕੋਲ ਆ ਗਿਆ ਡਾਰਕ ਸਕਿਨ ਕਲਰ। ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ, ਕੱਪੜਾ ਹੀ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਹੈ, ਮੁਲਾਇਮ ਕੱਪੜਾ। ਘਰ ਡੇਲੀ ਪਾਉਣ ਵਾਲੇ ਸੂਟ ਨੇ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ। ਡਿਜ਼ਾਈਨ ਦੇਖੋ ਕਿੰਨਾ ਵਧੀਆ ਬਣਿਆ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹਨਾਂ ਸੂਟਾਂ ਦਾ, ਕੱਪੜਾ ਹੀ ਵਧੀਆ। 450 ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਇਹ ਹੈਗਾ ਆਪਣੇ ਕੋਲੇ ਫਰੋਜੀ ਜਿਹਾ ਕਲਰ। ਕਲਰ ਸਾਰੇ ਸੋਹਣੇ ਨੇ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵਾਈਨ ਜੀ ਸ਼ੇਡ ਦੇ ਕਲਰ ਆ ਗਏ। ਇਹ ਸਾਰੇ ਡਿਜ਼ਾਈਨ ਕਲਰ ਨੇ, ਆਪਣੇ ਕੋਲੇ ਚਾਰ ਕਲਰ ਨੇ, 450 ਰੇਟ ਇਹਨਾਂ ਦਾ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਆਪਣੇ ਕੋਲ ਡਾਰਕ ਚਾਰਟ ਆ ਜੀ 450 ਦੀ ਰੇਂਜ ਵਿੱਚ। ਸੇਮ ਕੱਪੜਾ ਗਾ, ਸੇਮ ਕੱਪੜਾ, ਬਹੁਤ ਮੁਲਾਇਮ ਕੱਪੜਾ। ਇਸ ਵਿੱਚ ਆਪਣੇ ਕੋਲੇ ਪੰਜ ਕਲਰ ਨੇ, ਪੰਜ ਕਲਰ ਨੇ, 450 ਰੇਟ ਆ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਪਹਿਲਾਂ ਆਪਣੇ ਕੋਲ ਗ੍ਰੀਨ ਕਲਰ ਸੀ, ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਇਸ ਡਿਜ਼ਾਈਨ ਵਿੱਚ ਵੀ ਕਲਰ ਬਹੁਤ ਸੋਹਣੇ ਨੇ। 5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ। ਕੱਪੜਾ ਬਹੁਤ ਵਧੀਆ, ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ ਆਪਣੀ, ਸਾਰਿਆਂ ਦੇ ਪਸੰਦ ਵੀ ਆ ਰਹੀ ਹੈ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਯੈਲੋ ਤੇ ਗ੍ਰੀਨ ਦਾ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ।
ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਜਦੋਂ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ, ਇਹ ਵੀ ਆਪਣੇ ਕੋਲੇ ਨਵੇਂ ਜਿਹੇ ਕਲਰ ਨੇ, ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ। ਰੇਟ ਸਿਰਫ 450। ਫਰੋਜੀ ਕਲਰ ਆ ਗਿਆ ਜੀ। ਮਸਲੀਨ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ ਮੈਚਿੰਗ ਸੂਟ ਨੇ। ਪ੍ਰਿੰਟ ਬਹੁਤ ਸੋਹਣਾ ਬਣਿਆ ਹੈ, ਕੱਪੜਾ ਹੀ ਬਹੁਤ ਸੋਹਣਾ। ਮਸਲੀਨ ਕਾਟਨ ਦੀ ਸ਼ਰਟ ਹੈ ਜੀ, ਲੀਜੀ ਬੀਜੀ ਕਾਟਨ ਦੀ ਬਾਟਮ ਲੱਗੀ ਹੋਈ ਹੈ, ਮਸਲੀਨ ਕਾਟਨ ਦਾ ਹੀ ਦੁਪੱਟਾ। ਬਹੁਤ ਸੋਹਣੀ ਵੈਰਾਈਟੀ ਹੈ, ਕੱਪੜਾ ਹੀ ਬਹੁਤ ਸੋਹਣਾ। ਸਾਈਡ ਤੇ ਬਾਜੂ ਦਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਆ ਗਿਆ ਆਪਣੇ ਕੋਲੇ ਸਾਈਡ ਤੇ ਬਾਜੂ ਦਾ ਡਿਜ਼ਾਈਨ। ਨਾ ਹੀ ਤੁਹਾਨੂੰ ਲੰਬਾਈ ਦਾ ਚੱਕਰ ਆ, ਨਾ ਹੀ ਘੇਰੇ ਦਾ ਚੱਕਰ ਆ। 2.5 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦਾ ਸਲਵਾਰ ਦਾ ਕੱਪੜਾ ਗਾ, 2.25 ਮੀਟਰ ਦੇ ਦੁਪੱਟੇ ਨੇ। ਬਹੁਤ ਸੋਹਣੇ ਦੁਪੱਟੇ ਨੇ ਜੀ। ਪੰਜ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਤੁਹਾਨੂੰ ਸਾਰੇ ਕਲਰ ਦਿਖਾਵਾਂਗੇ। ਰੇਟ 650, 650 ਰੇਟ ਹੈ ਜੀ। ਵੈਰਾਈਟੀ ਬਹੁਤ ਸੋਹਣੀ ਹੈ, ਗਰਮੀਆਂ ਵਾਲੇ ਸੂਟ ਨੇ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। 5 ਮੀਟਰ ਕੱਪੜਾ ਮਿਲੂ ਜੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਸਲਵਾਰ। ਪਹਿਲਾਂ ਸੀ ਆਪਣੇ ਕੋਲੇ ਪਿੰਕ ਕਲਰ, ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਨੇ, ਰੇਟ ਵੀ ਆਪਣੇ ਬਹੁਤ ਜਾਇਜ਼ ਨੇ। ਜਿਸ ਤਰ੍ਹਾਂ ਦਾ ਤੁਹਾਨੂੰ ਪ੍ਰਿੰਟ ਅਸੀਂ ਫਰੰਟ ਤੇ ਦਿਖਾ ਰਹੇ ਹਾਂ, ਸੇਮ ਇਸੇ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਬੈਕ ਤੇ ਮਿਲੂ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣਾ, ਕੱਪੜਾ ਵੀ ਬਹੁਤ ਵਧੀਆ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰੋ ਜੀ ਜੋ ਵੀ ਤੁਹਾਨੂੰ ਪਸੰਦ ਆ। ਇਹ ਆ ਗਿਆ ਆਪਣੇ ਕੋਲੇ ਫਰੋਜੀ ਕਲਰ। ਫਰੋਜੀ ਕਲਰ ਆ ਗਿਆ ਜੀ। ਦੁਪੱਟੇ ਦਾ ਡਿਜ਼ਾਈਨ ਤੁਹਾਨੂੰ ਦਿਖਾਇਆ, ਸੇਮ ਬਿਲਕੁਲ ਉਸੇ ਤਰ੍ਹਾਂ ਨਾਲ ਸਾਰੇ ਦੁਪੱਟਿਆਂ ਦੇ ਡਿਜ਼ਾਈਨ ਨੇ। 2.25 ਮੀਟਰ ਦੇ ਦੁਪੱਟੇ ਨੇ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਸਲਵਾਰ ਆ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋ ਜੀ। ਲਵੈਂਡਰ ਕਲਰ ਆ ਗਿਆ। ਇਹ ਸਾਰੇ ਕਲਰ ਨੇ। WhatsApp number ਆਪਣੇ ਦੋ ਨੇ, ਤੁਸੀਂ ਸਿਲੈਕਟ ਕਰੋ ਜੀ। ਡਾਰਕ ਕਲਰ ਦੇ ਸੂਟ ਆ ਗਏ ਜੀ ਆਪਣੇ ਕੋਲੇ, ਮੈਚਿੰਗ ਮੈਚਿੰਗ ਸੂਟ ਨੇ ਜੀ। ਰਿਓਨ ਕਾਟਨ ਦੀ ਸ਼ਰਟ ਹੈ ਜੀ, ਲੀਜੀ ਬੀਜੀ ਦੀ ਸਲਵਾਰ ਦਾ ਕੱਪੜਾ ਗਾ। ਦੁਪੱਟਾ ਤੁਹਾਨੂੰ ਮਿਲੂ ਡਬਲ ਸ਼ੇਡ, ਡਬਲ ਸ਼ੇਡ ਦਾ ਦੁਪੱਟਾ ਜੀ। ਸੈਮੀ 2.25 ਮੀਟਰ ਵਾਂਗੂ ਇਹਨਾਂ ਦੇ ਦੁਪੱਟੇ ਹੁੰਦੇ ਨੇ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਸਲਵਾਰ ਆ ਗਈ। ਰੇਟ 650, 650 ਰੇਟ ਹੈ ਜੀ। ਤੁਹਾਨੂੰ ਕਢਾਈ ਵੀ ਮਿਲੂਗਾ, ਆਰੀ ਵਰਕ ਵੀ ਮਿਲੂ ਇਹਨਾਂ ਸੂਟਾਂ ਉੱਪਰ, ਪ੍ਰਿੰਟ ਵੀ ਮਿਲੂ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, 43, 44 ਇੰਚ, 45 ਇੰਚ ਲੈਂਥ ਵੀ ਬਣਾ ਸਕਦੇ ਹੋ ਸੂਟਾਂ ਦੀ। ਜੋ 2.5 ਮੀਟਰ ਸ਼ਰਟ ਹੁੰਦੀ ਹੈ, ਇਸ ਵਿੱਚੋਂ ਤੁਸੀਂ ਕਿੰਨੀ ਵੀ ਲੈਂਥ ਬਣਾ ਸਕਦੇ ਹੋ। ਬੈਕ ਦਾ ਡਿਜ਼ਾਈਨ ਹੈਗਾ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੈਗਾ। 650 ਰੇਟ। ਰਿਓਨ ਕਾਟਨ ਦੀ ਸ਼ਰਟ ਹੈ ਜੀ, ਲੀਜੀ ਬੀਜੀ ਕਾਟਨ ਦੀ ਸਲਵਾਰ ਲੱਗੀ ਹੋਈ ਹੈ 2.5 ਮੀਟਰ ਦੀ। ਦੁਪੱਟੇ ਨੇ ਨਾ ਨਾਲ 2.25 ਮੀਟਰ ਵਾਂਗੂ। ਚਾਰ ਕਲਰ ਨੇ। ਪਹਿਲਾਂ ਆਪਣੇ ਕੋਲ ਨੇਵੀ ਬਲੂ ਕਲਰ ਸੀ, ਇਹ ਬਰਾਊਨ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਸਾਰਾ ਡਾਰਕ ਚਾਰਟ ਹੈ ਜੀ। ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੈ, ਦੁਪੱਟੇ ਵੀ ਬਹੁਤ ਸੋਹਣੇ ਡਬਲ ਸ਼ੇਡ ਦੇ ਇਹਨਾਂ ਸੂਟਾਂ ਨਾਲ ਤੁਹਾਨੂੰ ਮਿਲਣਗੇ ਸਿਰਫ 650 ਵਿੱਚ। ਇਹ ਆ ਗਿਆ ਆਪਣੇ ਕੋਲੇ ਵਾਈਨ ਜੀ ਸ਼ੇਡ।
ਇਹ ਡਿਜ਼ਾਈਨ ਵੀ ਬਹੁਤ ਸੋਹਣਾ, ਕਲਰ ਬਹੁਤ ਸੋਹਣਾ ਜੀ। ਡਿਜ਼ਾਈਨ ਤਾਂ ਸੇਮ ਆ ਸਾਰੇ ਸੂਟਾਂ ਦੇ, ਚਾਰ ਕਲਰ ਨੇ ਆਪਣੇ ਕੋਲੇ। 650 ਰੇਟ ਆ, ਕਾਟਨ ਦੇ ਸੂਟ ਆ। ਕੋਈ ਵੀ ਤੁਹਾਨੂੰ ਲਾਈਨਿੰਗ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ, ਸਾਰੀ ਗਰਮੀ ਵਾਲੀ ਵੈਰਾਈਟੀ ਹੈ ਜੀ। ਗ੍ਰੀਨ ਕਲਰ ਇਹ। ਹਾਂਜੀ, ਆਲ ਓਵਰ ਸੂਟ ਆ ਗਿਆ ਆਪਣੇ ਕੋਲੇ ਜੀ ਮਸਲੀਨ ਕਾਟਨ 'ਚ। ਮਸਲੀਨ ਕਾਟਨ ਦੇ ਆਲ ਓਵਰ ਸੂਟ ਆ, ਨਾਲ ਮਸਲੀਨ ਕਾਟਨ ਦਾ ਹੀ ਦੁਪੱਟਾ ਜੀ, ਬਹੁਤ ਸੋਹਣਾ। ਪ੍ਰਿੰਟ ਦੇਖੋ ਤੁਸੀਂ ਕਿੰਨੇ ਵਧੀਆ ਨੇ, ਨਵੇਂ ਪ੍ਰਿੰਟ ਨੇ, ਨਵੇਂ ਡਿਜ਼ਾਈਨ ਨੇ। 2.25 ਮੀਟਰ ਦੇ ਦੁਪੱਟੇ ਨੇ, ਦੁਪੱਟੇ 2.25 ਮੀਟਰ ਦੇ ਨੇ, ਬਹੁਤ ਡਬਲ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਚਾਰ ਕਲਰ ਨੇ, 795 ਰੇਟ। ਇਹ ਵੀ ਆਪਣੇ ਕੋਲੇ ਕਾਟਨ 'ਚ ਕੱਪੜਾ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਜੀ, ਆਲ ਓਵਰ ਸੂਟ ਨੇ। ਪਹਿਲਾਂ ਆਪਣੇ ਕੋਲੇ ਲੈਮਨ ਜਿਹਾ ਕਲਰ ਆ ਗਿਆ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜਾ ਹੀ ਬਹੁਤ ਵਧੀਆ। ਇਹਨਾਂ ਸੂਟਾਂ ਦੇ ਕਲਰ ਬਿਲਕੁਲ ਵੀ ਖਰਾਬ ਨਹੀਂ ਹੁੰਦੇ, ਨਾ ਹੀ ਤਾਂ ਰੰਗ ਫਿੱਟਦਾ, ਨਾ ਹੀ ਸੀਜ਼ਨ ਦੀ ਪ੍ਰੋਬਲਮ ਆਉਂਦੀ ਹੈਗੀ। ਵੈਰਾਈਟੀ ਬਹੁਤ ਵਧੀਆ ਹੁੰਦੀ ਹੈ ਜੀ। ਇਹ ਆ ਗਿਆ ਆਪਣੇ ਕੋਲੇ ਪਰਪਲ ਜਿਹਾ ਕਲਰ। ਕਲਰ ਸਾਰੇ ਵਧੀਆ ਨੇ, ਡਿਜ਼ਾਈਨ ਵੀ ਸੋਹਣੇ ਨੇ। 795 ਰੇਟ ਹੈ ਜੀ ਇਹਨਾਂ ਸੂਟਾਂ ਦੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਪਾਰਸਲ ਮੰਗਵਾ ਸਕਦੇ ਹੋ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਪੀਚ ਕਲਰ ਆ ਗਿਆ ਜੀ ਆਪਣੇ ਕੋਲੇ। ਕਲਰ ਵੀ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਤੁਸੀਂ ਬਾਹਰ ਵੀ ਪਾਰਸਲ ਮੰਗਵਾ ਸਕਦੇ ਹੋ, ਇੰਡੀਆ ਤੋਂ ਬਾਹਰ ਵੀ ਤੁਸੀਂ ਪਾਰਸਲ ਮੰਗਵਾ ਸਕਦੇ ਹੋ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਜੋ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਤੁਹਾਡੇ ਕੋਲੇ ਭੇਜਾਂਗੇ ਜੀ। ਬਾਕੀ ਕੱਟ ਵਗੈਰਾ ਆਪਾਂ ਪੂਰੀ ਦੱਸਦੇ ਹੁੰਦੇ ਹਾਂ, ਜਿਸ ਤਰ੍ਹਾਂ ਕਿ ਇਹਨਾਂ ਸੂਟਾਂ ਦੀ ਕੱਟ ਆਪਣੇ ਕੋਲੇ 5 ਮੀਟਰ ਦੀ ਕੱਟ ਆ ਸੂਟਾਂ ਦੀ, 2.25 ਮੀਟਰ ਦੇ ਦੁਪੱਟੇ ਨੇ, 2.25 ਮੀਟਰ ਦੇ ਦੁਪੱਟੇ ਨੇ ਜੀ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈ। ਸਾਰੇ ਕਲਰ ਨੇ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, 795 ਰੇਟ। ਪ੍ਰਿੰਸੈਸ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਹੀ ਬਹੁਤ ਮੁਲਾਇਮ ਆ, ਬਹੁਤ ਹੀ ਮੁਲਾਇਮ ਕੱਪੜਾ ਜੀ। 5 ਮੀਟਰ ਮਿਲੂ ਤੁਹਾਨੂੰ, 2.5 ਮੀਟਰ ਦੀ ਸ਼ਰਟ ਦੇਵਾਂਗੇ, 2.5 ਮੀਟਰ ਦੀ ਸਲਵਾਰ ਦੇਵਾਂਗੇ ਬਿਨਾਂ ਦੁਪੱਟੇ ਤੋਂ। ਜਦੋਂ ਤੁਹਾਡੇ ਕੋਲ ਕੱਪੜਾ ਪਹੁੰਚ ਗਿਆ, ਤੁਹਾਨੂੰ ਪਤਾ ਚੱਲ ਜੂ। ਬਹੁਤ ਵਧੀਆ ਵੈਰਾਈਟੀ ਹੈ ਜੀ। ਸ਼ੋਰੂਮਾਂ 'ਚ ਇਹੀ ਸੂਟ 1300, 1400 'ਚ ਹੁੰਦੇ ਨੇ ਜੀ। ਆਪਣਾ ਰੇਟ ਹੈ ਸਿਰਫ 850, 850 ਰੇਟ ਹੈ ਜੀ। ਪ੍ਰਿੰਸੈਸ ਕਾਟਨ ਦੇ ਸੂਟ ਨੇ, ਬਹੁਤ ਵਧੀਆ ਮੈਚਿੰਗ ਸੂਟ ਆ ਜੀ। ਪੀਚ ਕਲਰ ਆ ਪਹਿਲਾਂ ਆਪਣੇ ਕੋਲੇ, ਇਸ ਡਿਜ਼ਾਈਨ ਵਿੱਚ ਚਾਰ ਕਲਰ ਨੇ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਨਵੇਂ ਡਿਜ਼ਾਈਨ ਨੇ, ਨਵੇਂ ਕਲਰ ਨੇ, ਕੱਪੜਾ ਹੀ ਬਹੁਤ ਵਧੀਆ, ਨਵਾਂ ਕੱਪੜਾ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਪਹਿਲਾਂ ਆਪਣੇ ਕੋਲੇ ਪੀਚ ਕਲਰ ਆ, ਰੇਟ ਸਿਰਫ 850, 850 ਰੇਟ ਆ ਜੀ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ। ਬਿਨਾਂ ਦੁਪੱਟੇ ਤੋਂ ਸੂਟ ਹੁੰਦੇ ਨੇ ਜੀ ਇਹ ਕਾਟਨ 'ਚ। ਕਾਟਨ ਬਹੁਤ ਸੋਹਣੀ ਲੱਗੀ ਹੁੰਦੀ ਹੈ ਜੀ। ਪ੍ਰਿੰਸੈਸ ਕਾਟਨ ਦੇ ਕੱਪੜੇ ਨੇ, ਸੂਟ ਨੇ ਆਪਣੇ ਕੋਲੇ। 850 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਿਲੈਕਟ ਕਰੋ ਜੀ। ਜੋ ਤੁਹਾਡੇ ਕੋਲ ਕੱਪੜਾ ਪਹੁੰਚ ਗਿਆ, ਤੁਹਾਨੂੰ ਆਪਣੇ ਆਪ ਪਤਾ ਚੱਲ ਜੂ। ਬਹੁਤ ਹੀ ਮੁਲਾਇਮ ਕੱਪੜਾ ਹੁੰਦਾ ਜੀ ਇਹ, ਕਾਟਨ ਦੇ ਸੂਟ ਹੁੰਦੇ ਆ, ਬਹੁਤ ਮੁਲਾਇਮ ਕੱਪੜਾ ਹੁੰਦਾ ਜੀ।
ਇਹ ਹੈਗਾ ਆਪਣੇ ਕੋਲੇ ਸਕਾਈ ਦਾ ਕਲਰ। ਮੈਚਿੰਗ ਸੂਟ ਨੇ, 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਸਲਵਾਰ ਆ। ਤੁਸੀਂ ਕਿੰਨਾ ਵੀ ਹੈਵੀ ਨਾਪ ਦਾ ਸੂਟ ਤਿਆਰ ਕਰ ਸਕਦੇ ਹੋ। ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਕਾਟਨ 'ਚ ਹੁੰਦਾ ਹੈ ਸਾਰਾ ਕੱਪੜਾ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਰੇਟ ਵੀ ਆਪਣੇ ਬਹੁਤ ਜਾਇਜ਼ ਨੇ। ਰੇਟ ਵੀ ਆਪਣੇ ਬਹੁਤ ਜਾਇਜ਼ ਹੁੰਦੇ ਨੇ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਬਹੁਤ ਪਿਆਰਾ। ਸਿਰਫ 850 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ ਜੀ। ਮੂਰੀ ਪ੍ਰਿੰਟ ਵਾਲੇ ਸੂਟ ਲੈ ਕੇ ਤੁਹਾਡੇ ਲਈ, ਇਹ ਵੀ ਆਪਣੇ ਕੋਲੇ ਸੇਮ ਕੱਪੜਾ ਪ੍ਰਿੰਸੈਸ ਕਾਟਨ 'ਚ, ਇਹ ਵੀ ਆਪਣੇ ਕੋਲੇ ਬਹੁਤ ਸੋਹਣੀ ਵੈਰਾਈਟੀ ਹੈ ਜੀ। ਇਹ ਸਾਰਾ ਮੂਰੀ ਦਾ ਡਿਜ਼ਾਈਨ ਬਣਿਆ ਹੈ। ਮੈਚਿੰਗ ਸੂਟ ਨੇ, ਡਿਜ਼ਾਈਨ ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ, ਡਾਰਕ ਸਕਿਨ ਕਲਰ ਆ ਗਿਆ ਜੀ ਆਪਣੇ ਕੋਲੇ। ਸ਼ਰਟ ਦਾ ਪ੍ਰਿੰਟ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਮੁਲਾਇਮ ਕੱਪੜਾ ਜੀ। ਇਹਨਾਂ ਦਾ ਰੇਟ ਹੈਗਾ 900, 900 ਰੇਟ ਹੈ ਜੀ ਇਹਨਾਂ ਸੂਟਾਂ ਦਾ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਵੀ ਤੁਹਾਨੂੰ ਅਸੀਂ 2.5 ਮੀਟਰ ਦੀ ਸ਼ਰਟ ਦੇਵਾਂਗੇ, 2.5 ਮੀਟਰ ਦੀ ਸਲਵਾਰ ਦਾ ਕੱਪੜਾ ਦੇਵਾਂਗੇ ਜੀ। 5 ਮੀਟਰ ਤੁਹਾਨੂੰ ਕੱਪੜਾ ਮਿਲੂ ਜੀ ਪੂਰਾ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਸ਼ਰਟ ਦਾ ਡਿਜ਼ਾਈਨ ਦੇਖ ਲਓ। ਇਹ ਆ ਗਈ ਨਾਲ ਸੈਲਫ ਪ੍ਰਿੰਟ ਦੀ ਬਾਟਮ, ਸਾਰਾ ਪ੍ਰਿੰਟ ਬਣਿਆ ਹੋਇਆ ਜਦੋਂ ਮੂਰੀ ਦੇ ਉੱਪਰ ਬਣਿਆ ਹੋਇਆ ਜੀ। ਇਹਨਾਂ ਦਾ ਰੇਟ 900 ਆ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲ ਚਾਰ ਕਲਰ ਨੇ, ਚਾਰ ਕਲਰ ਨੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਹ ਹੈਗਾ ਆਪਣੇ ਕੋਲੇ dark lavender colour, dark lavender colour ਹੈ ਜੀ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਰੇਟ ਸਿਰਫ 900, 900 ਰੇਟ ਆ ਜੀ। ਮੁਲਾਇਮ ਕੱਪੜਾ, ਬਹੁਤ ਵਧੀਆ ਵੈਰਾਈਟੀ ਹੈ ਜੀ। ਤੁਸੀਂ ਬਾਹਰ ਅੰਦਰ ਕਿਤੇ ਵੀ ਪਾਓ ਸੂਟ, ਕਿਉਂਕਿ ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ ਜੀ। ਇਹ ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਇਹ ਹੈਗਾ ਆਪਣੇ ਕੋਲੇ ਡਾਰਕ ਪਿੰਕ ਕਲਰ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਜੀ। ਆਪਣੇ ਕੋਲੇ ਮੈਚਿੰਗ ਸੂਟ ਨੇ। ਪਿਓਰ ਦੁਪੱਟੇ ਨਾਲ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ ਮੈਚਿੰਗ ਸੂਟ ਨੇ ਜੀ, ਪਿਓਰ ਦੁਪੱਟੇ ਨਾਲ, ਪਿਓਰ ਕਾਟਨ 'ਚ। ਪਿਓਰ ਕਾਟਨ ਦੀ ਸ਼ਰਟ ਲੱਗੀ ਹੋਈ ਹੈ 2.5 ਮੀਟਰ ਦੀ। ਇਸ ਉੱਪਰ ਤੁਹਾਨੂੰ ਪ੍ਰਿੰਟ ਵੀ ਮਿਲੂਗਾ, ਇਸ ਤਰ੍ਹਾਂ ਦਾ ਜਰੀ ਵਰਕ ਵੀ ਮਿਲੂਗਾ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ ਨੇ। ਦੁਪੱਟਾ ਤੁਹਾਨੂੰ ਮਿਲੂ 2.25 ਮੀਟਰ, 2.25 ਮੀਟਰ ਦਾ ਦੁਪੱਟਾ ਜੀ। 2.5 ਮੀਟਰ ਵਾਂਗੂ ਦੁਪੱਟਾ ਪਿਆ ਇਹਨਾਂ ਸੂਟਾਂ ਨਾਲ, ਫੁੱਲ ਪਿਓਰ ਦਾ। ਰੇਟ ਸਿਰਫ 950, 950 ਰੇਟ ਹੈ ਜੀ। 2.5 ਮੀਟਰ ਦੀ ਬਾਟਮ ਮਿਲੂਗੀ ਤੁਹਾਨੂੰ ਲੀਜੀ ਬੀਜੀ ਕਾਟਨ 'ਚ। ਪਿਓਰ ਕਾਟਨ ਦੀ ਤੁਹਾਨੂੰ ਸ਼ਰਟ ਦੇਵਾਂਗੇ 2.5 ਮੀਟਰ ਦੀ, ਲੰਬਾਈ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ ਜੀ। ਡਿਜ਼ਾਈਨ ਬਹੁਤ ਸੋਹਣੇ ਨੇ। ਆਪਣੇ ਕੋਲੇ ਪੀਚ ਕਲਰ ਆ। ਚਾਰ ਕਲਰ ਦਿਖਾਵਾਂਗੇ ਤੁਹਾਨੂੰ ਇਸ ਡਿਜ਼ਾਈਨ ਵਿੱਚ। ਇਸ ਤਰ੍ਹਾਂ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ, ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਜੀ। ਤੁਹਾਨੂੰ ਕਮੀਜ਼ ਦੀ ਬੈਕ ਤੇ ਵੀ ਸੇਮ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੂ। ਪਿਓਰ ਕਾਟਨ 'ਚ, ਇਸ ਵਿੱਚ ਕੱਪੜੇ ਵਿੱਚ ਕੋਈ ਵੀ ਮਿਕਸ ਨਹੀਂ ਹੈਗੇ ਜੀ। ਪਿਓਰ ਕਾਟਨ ਦੇ ਸੂਟ ਆ, ਫੁੱਲ ਪਿਓਰ ਦਾ ਦੁਪੱਟਾ, 2.5 ਮੀਟਰ ਵਾਂਗੂ ਤੁਹਾਨੂੰ ਦੁਪੱਟਾ ਮਿਲੂ ਜੀ। ਗਰਮੀਆਂ ਵਾਲੀ ਵੈਰਾਈਟੀ ਹੈ, ਸਿਰਫ 950 ਰੇਟ, 950 ਰੇਟ ਹੈ ਜੀ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ ਡਾਰਕ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਜੀ। ਫੁੱਲ ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਜੀ। ਇਹ ਹੈਗਾ ਫਰੋਜੀ ਕਲਰ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। WhatsApp number ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਕਲਰ ਵੀ ਵਧੀਆ ਨੇ। ਇਹ ਹੈਗਾ ਆਪਣੇ ਕੋਲੇ ਲਵੈਂਡਰ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਚਾਰ ਕਲਰ ਨੇ ਜੀ ਇਸ ਡਿਜ਼ਾਈਨ ਵਿੱਚ। 950 ਰੇਟ ਇਹਨਾਂ ਸੂਟਾਂ ਦਾ। ਆਰੀ ਵਰਕ ਦੇ ਮੈਚਿੰਗ ਸੂਟ ਆ ਗਏ ਜੀ ਆਪਣੇ ਕੋਲੇ ਪਿਓਰ ਕਾਟਨ 'ਚ। ਕੈਮਰਿਕ ਕਾਟਨ ਦੀ ਸ਼ਰਟ ਮਿਲੂ ਤੁਹਾਨੂੰ 2.5 ਮੀਟਰ ਦੀ, ਕੈਮਰਿਕ ਕਾਟਨ ਦੀ ਸਲਵਾਰ ਮਿਲੂ ਤੁਹਾਨੂੰ 2.75 ਮੀਟਰ। ਦੁਪੱਟੇ ਤੁਹਾਨੂੰ ਮਿਲਣਗੇ 2.5 ਮੀਟਰ ਵਾਂਗੂ ਇਹਨਾਂ ਸੂਟਾਂ ਨਾਲ। ਬਹੁਤ ਸੋਹਣੇ ਦੁਪੱਟੇ ਨੇ। ਜੇਕਰ ਆਪਾਂ ਇਕੱਲਾ ਦੁਪੱਟਾ ਤਿਆਰ ਕਰਾਉਂਦੇ ਹਾਂ, 300-400 ਚ ਤਿਆਰ ਹੁੰਦਾ, ਕਿਉਂਕਿ ਕਲਰ ਦੇਖੋ ਤੁਸੀਂ ਕਿੰਨੇ ਨੇ ਇਸ ਦੁਪੱਟੇ ਵਿੱਚ। ਇਸ ਤਰ੍ਹਾਂ ਦੇ ਦੁਪੱਟੇ ਮਿਲਣਗੇ ਫੁੱਲ ਪਿਓਰ ਦੇ, ਫੁੱਲ ਪਿਓਰ ਦੇ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਹੈ 2.5 ਮੀਟਰ ਦੀ, 2.75 ਮੀਟਰ ਵਾਂਗੂ ਸਲਵਾਰ ਲੱਗੀ ਹੋਈ ਹੈ ਜੀ। ਰੇਟ ਸਿਰਫ 950, 950 ਰੇਟ ਆ ਜੀ। ਡਾਰਕ ਕਲਰ ਨੇ, ਮੈਚਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਹੋਈ ਹੈਗੀ। ਤੁਸੀਂ ਸਿਲੈਕਟ ਕਰ ਸਕਦੇ ਹੋ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ। ਇਹ ਆਪਣੇ ਕੋਲੇ ਪਹਿਲਾ ਕਲਰ ਆ ਗਿਆ ਜੀ, ਫਰੋਜੀ ਤੇ ਮਜੈਂਟਾ ਦੀ ਮੈਚਿੰਗ ਬਣੀ ਹੋਈ ਹੈ, ਬਹੁਤ ਸੋਹਣੀ। ਇਹ ਹੈਗਾ ਆਪਣੇ ਕੋਲੇ ਦੂਸਰਾ ਕਲਰ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਦੁਪੱਟੇ ਵੀ ਬਹੁਤ ਸੋਹਣੇ ਤਿਆਰ ਕਰੇ ਹੋਏ ਨੇ ਇਹਨਾਂ ਸੂਟਾਂ ਨਾਲ। ਦੇਖੋ ਤੁਸੀਂ ਕਿੰਨੇ ਕਲਰ ਪਾਏ ਹੋਏ ਨੇ ਦੁਪੱਟੇ ਦੇ ਵਿੱਚ। 300-400 'ਚ ਇਸ ਤਰ੍ਹਾਂ ਦਾ ਦੁਪੱਟਾ ਤਿਆਰ ਹੁੰਦਾ ਜੀ। ਪੀਕੋ ਵੀ ਮਿਲੂ ਤੁਹਾਨੂੰ ਇਹਨਾਂ ਦੁਪੱਟਿਆਂ ਉੱਪਰ। ਡਬਲ ਡਾਈ ਦੇ ਦੁਪੱਟੇ ਨੇ, ਬਹੁਤ ਸੋਹਣੇ, ਕਾਟਨ 'ਚ ਕੱਪੜਾ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਸ਼ਰਟ ਦੇਖੋ ਤੁਸੀਂ, ਸ਼ਰਟ ਮਜੈਂਟਾ ਕਲਰ ਦੀ ਮਿਲੂਗੀ, ਬਾਟਮ ਮਿਲੂ ਤੁਹਾਨੂੰ ਯੈਲੋ ਕਲਰ ਦੀ ਇਹਨਾਂ ਸੂਟਾਂ ਨਾਲ। ਇਸ ਤਰ੍ਹਾਂ ਦੀ ਮੈਚਿੰਗ ਕਰੀ ਹੋਈ ਆ, ਸਿਲੈਕਟ ਕਰ ਸਕਦੇ ਹੋ ਜੀ ਤੁਸੀਂ। ਇਹ ਹੈਗਾ ਆਪਣੇ ਕੋਲੇ navy blue colour, navy blue colour ਦੀ ਸ਼ਰਟ ਹੈ ਜੀ। ਬਾਟਮ ਦਾ ਕਲਰ ਵੀ ਦੇਖੋ ਤੁਸੀਂ ਬਹੁਤ ਸੋਹਣਾ, ਦੁਪੱਟੇ ਦੀ ਮੈਚਿੰਗ ਵੀ ਬਹੁਤ ਸੋਹਣੀ ਹੋਈ ਹੋਈ ਹੈ ਇਹਨਾਂ ਸੂਟਾਂ ਨਾਲ। ਇਸ ਤਰ੍ਹਾਂ ਦੇ ਦੁਪੱਟੇ ਨੇ ਜੀ, ਬਹੁਤ ਵਧੀਆ ਦੁਪੱਟੇ ਆ। ਇਸ ਤਰ੍ਹਾਂ ਤੁਸੀਂ ਸਿਲੈਕਟ ਕਰ ਸਕਦੇ ਹੋ, ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਕਲਰ ਡਿਜ਼ਾਈਨ ਪਸੰਦ ਆ ਸਿਲੈਕਟ ਕਰੋ ਜੀ। ਪਿਓਰ ਕਾਟਨ 'ਚ ਕੈਮਰਿਕ ਕਾਟਨ ਦੇ ਸੂਟ ਨੇ। ਇਹ ਹੈਗਾ ਆਪਣੇ ਕੋਲੇ ਪਰਪਲ ਸ਼ੇਡ 'ਚ, ਪਰਪਲ ਸ਼ੇਡ ਦੀ ਸ਼ਰਟ ਲੱਗੀ ਹੋਈ ਹੈ ਜੀ, ਮਹਿੰਦੀ ਕਲਰ ਦੀ ਬਾਟਮ ਲੱਗੀ ਹੋਈ ਹੈਗੀ। ਦੁਪੱਟੇ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ। ਇਹ ਸਾਰੇ ਆਪਣੇ ਕੋਲੇ ਕਲਰ ਨੇ ਇਸ ਡਿਜ਼ਾਈਨ ਵਿੱਚ। ਰੇਟ ਸਿਰਫ 950 ਹੈ ਜੀ। ਕਢਾਈ ਵਾਲੇ ਸੂਟ ਲੈ ਕੇ ਤੁਹਾਡੇ ਲਈ ਬਰੀਕ ਬੂਟੀ 'ਚ ਆਲ ਓਵਰ ਸੂਟ ਆ ਜੀ, ਪਿਓਰ ਕਾਟਨ 'ਚ, ਪਿਓਰ ਕਾਟਨ 'ਚ ਆਲ ਓਵਰ ਸੂਟ ਆ ਜੀ, ਫੁੱਲ ਪਿਓਰ ਦਾ ਦੁਪੱਟਾ ਪ੍ਰਿੰਟ।
ਪ੍ਰਿੰਟ ਦੁਪੱਟਾ, ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਫੁੱਲ ਪਿਓਰ ਦਾ ਦੁਪੱਟਾ 2.25 ਮੀਟਰ ਦਾ। ਇਹ ਆਪਣੇ ਕੋਲ ਆ ਗਿਆ ਕਢਾਈ। ਕਢਾਈ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਬਰੀਕੀ ਨਾਲ ਕਢਾਈ ਕਰੀ ਹੋਈ ਹੈ। 1150 ਰੇਟ ਇਹਨਾਂ ਸੂਟਾਂ ਦਾ। ਚਾਰ ਕਲਰ ਨੇ, ਯੈਲੋ ਕਲਰ ਦੀ ਕਢਾਈ ਕਰੀ ਹੋਈ ਹੈ ਇਸ ਉੱਪਰ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਆਲ ਓਵਰ ਸੂਟ ਆ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਬਾਹਰ ਅੰਦਰ ਕਿਵੇਂ ਪਾਓ ਤੁਸੀਂ ਸੂਟ। ਕਾਟਨ 'ਚ, ਪਿਓਰ ਕਾਟਨ 'ਚ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਦੂਸਰਾ ਕਲਰ ਆ। ਇਸ ਸੂਟ ਉੱਪਰ ਕਰੀ ਹੋਈ ਹੈ ਪਿੰਕ ਕਲਰ ਦਾ ਵਰਕ, ਪਿੰਕ ਕਲਰ ਦਾ ਵਰਕ ਆ ਜੀ। ਉਸੇ ਤਰ੍ਹਾਂ ਦੇ ਦੁਪੱਟੇ ਨੇ ਨਾਲ ਪ੍ਰਿੰਟ, 2.25 ਮੀਟਰ ਦੇ, 2.25 ਮੀਟਰ ਦੇ ਦੁਪੱਟੇ ਨੇ ਜੀ। ਆਲ ਓਵਰ ਸੂਟ ਆਪਣੇ ਕੋਲੇ, 1150 ਰੇਟ ਆ। ਗਰਮੀ ਵਾਲੀ ਵੈਰਾਈਟੀ ਆ, ਸਿਲੈਕਟ ਕਰ ਸਕਦੇ ਹੋ। ਫਟਾਫਟ ਤੁਸੀਂ ਆਰਡਰ ਬੁੱਕ ਕਰੋ ਜੀ। ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਪਾਰਸਲ ਮਿਲ ਜੂ ਜਦੋਂ ਵੀ ਤੁਸੀਂ ਬੁਕਿੰਗ ਕਰੋਗੇ। ਡਿਜ਼ਾਈਨ ਆਪਣੇ ਬਹੁਤ ਸੋਹਣੇ ਹੁੰਦੇ ਆ, ਕਲਰ ਵੀ ਬਹੁਤ ਸੋਹਣੇ ਹੁੰਦੇ ਆ, ਰੇਟ ਵੀ ਬਹੁਤ ਜਾਇਜ਼ ਹੁੰਦਾ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਸਾਰੇ ਕਲਰ ਡਿਜ਼ਾਈਨ ਨੇ, ਕਲਰ ਵੀ ਬਹੁਤ ਸੋਹਣੇ ਨੇ। ਇਹ ਸਾਰੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ। ਕੱਪੜਾ ਬਹੁਤ ਵਧੀਆ ਹੁੰਦਾ ਜੀ। ਕੱਟ ਵਗੈਰਾ ਤੁਹਾਨੂੰ ਅਸੀਂ ਦੱਸਦੇ ਹੁੰਦੇ ਜਿੰਨੀ ਕੱਟ ਹੁੰਦੀ ਹੈਗੀ। ਜੋ ਸੂਟ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਤੁਹਾਡੇ ਕੋਲੇ ਪਹੁੰਚਾਵਾਂਗੇ ਜੀ। ਇਹ ਸਾਰੇ ਆਪਣੀ ਅੱਜ ਦੀ ਵੈਰਾਈਟੀ ਸੀ ਜੀ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਲੱਗੀ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਧੰਨਵਾਦ ਜੀ। ਹਾਂਜੀ, ਤੁਹਾਨੂੰ ਅਸੀਂ ਇੱਕ ਜਾਣਕਾਰੀ ਹੋਰ ਦੇਣਾ ਚਾਹੁੰਦੇ ਹਾਂਗੇ। ਜੇਕਰ ਤੁਸੀਂ ਸਾਡੀਆਂ ਭੈਣਾਂ ਘਰੇ ਬੈਠੇ ਸਿਲਾਈ ਸਿੱਖਣਾ ਚਾਹੁੰਦੀਆਂ ਨੇ, ਸਕਰੀਨ ਉੱਪਰ ਆਪਣਾ ਨੰਬਰ ਚੱਲ ਰਿਹਾ, ਤੁਸੀਂ ਇਸ ਨੰਬਰ ਉੱਪਰ ਸੰਪਰਕ ਕਰਕੇ ਕੋਰਸ ਵਿੱਚ ਐਡ ਹੋ ਸਕਦੇ ਹੋ ਜੀ। ਕੋਰਸ ਦੀ ਫੀਸ ਹੈ ਸਿਰਫ 1000 ਰੁਪਇਆ। 1000 ਵਿੱਚ ਅਸੀਂ ਤੁਹਾਨੂੰ ਪ੍ਰੋਪਰ ਲੇਡੀ ਸੂਟਾਂ ਦੀ ਕਟਾਈ ਦੀ ਜਾਣਕਾਰੀ ਦੇਵਾਂਗੇ, ਸਿਲਾਈ ਦੀ, ਜਿਸ ਤਰ੍ਹਾਂ ਕਿ ਵਿੱਚ ਫਰਾਕਾਂ ਵਗੈਰਾ ਆ ਜਾਂਦੀਆਂ, ਲੇਡੀ ਸੂਟ, ਪਲਾਜੋ, ਸ਼ਰਾਰੇ, ਸਾਰੀ ਪ੍ਰੋਪਰ ਜਾਣਕਾਰੀ ਦਿੰਦੇ ਹਾਂ ਅਸੀਂ।